ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਜੀਦਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ, ਜੱਗੇ ਸਿੰਘ ਦੇ ਮਿੱਤਰੋ ਆਪਾਂ ਘਰੋਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਮਿੱਤਰੋ ਆਪਾਂ ਤੁਹਾਨੂੰ ਗਾਂ ਦਿਖਾ ਰਹੇ ਆ। ਤੇ ਜੇ ਆਪਾਂ ਹਵਾਨੇ ਦੀ ਮਿੱਤਰੋ ਗੱਲ ਕਰੀਏ, ਫਿਕਸ ਹਵਾਨਾ ਹੈ, ਬਹੁਤ ਸੋਹਣਾ ਬਣਾਇਆ ਵਾ, ਤਾਜ਼ੀ ਸੂਈ ਹੈ। ਤੇ ਥਣਾਂ ਦੀ ਬਣਤਰ ਵੀ ਮਿੱਤਰੋ ਬਹੁਤ ਚੰਗੀ ਆ ਤੇ ਠੰਡੀ ਸੀਲ ਵੀ ਮਿੱਤਰੋ ਫੁੱਲ ਚੰਗੀ ਆ। ਤੇ ਕਿਹੜਾ ਸੂਆ ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਸੋ ਫੇਸ ਕੁਆਲਿਟੀ, ਸਰੀਰ ਦੀ ਬਣਤਰ ਸੋਹਣੀ ਹੈ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਕਰਦੇ ਹਾਂ ਗੱਲਬਾਤ। ਮਾੜਾ ਤੋਰ ਦਿਓ ਜੀ, ਐ ਨੂੰ ਤੋਰ ਦਿਓ ਬੰਦੇ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆਈ ਜਾਂਦੀਆਂ ਨੇ, ਜੇ ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਤਾਂ ਤੁਸੀਂ ਸਾਡੀ ਵੀਡੀਓ ਦੇਖ ਕੇ ਮਿੱਤਰੋ ਪਸ਼ੂ ਖਰੀਦ ਸਕਦੇ ਹੋ। ਤੋਰ ਦੇ, ਤੋਰ ਦੇ, ਫਰਸ਼ ਤੇ ਤੋਰ, ਖੜਾ ਲਓ ਇੱਥੇ ਬੜੇ। ਸੋ ਕੱਲਾ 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 ਥਣ ਆ ਜੀ, ਕੋਈ ਫੋਟ ਨਹੀਂ, ਸਾਖ ਨਹੀਂ, ਥਣਾਂ ਦਾ ਗੈਪ, ਥਣਾਂ ਦੀ ਦੂਰੀ ਬਹੁਤ ਚੰਗੀ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਰੋਕ ਲਓ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੈ ਜੀ?
ਠੀਕ ਹੈ ਬਾਈ ਜੀ।
ਕੰਮ ਵਪਾਰ ਦਾ ਮਾੜਾ ਮੋਟਾ?
ਨਹੀਂ ਜੀ, ਬਾਤ ਕਦੇ ਲਿਆਉਂਦੇ ਹੁੰਦੇ ਹੈਗੇ।
ਇੱਕ ਅੱਧੀ।
ਹਾਂ।
ਠੀਕ ਹੈ। ਅੱਜ ਦੀ ਜੇ ਆਪਾਂ ਗੱਲ ਕਰੀਏ ਹਨਾ, ਇਹ ਗਾਂ ਦੀ ਕਿਹੜਾ ਸੂਆ ਜੀ?
ਹਾਂਜੀ। ਇਹ ਜੀ ਆਪਾਂ ਨੂੰ ਕਹਿ ਕੇ ਤਾਂ ਦੂਜਾ ਦਿੱਤੀ ਆ, ਲਿਆਂਦੀ ਆ ਕੱਲ੍ਹ ਹੀ ਜੀ।
ਹਾਂਜੀ, ਕੱਲ ਮੰਨ ਲਓ ਆਪਾਂ ਤੀਜਾ ਕਹਿ ਦਈਏ।
ਹਾਂ ਜੀ।
ਠੀਕ ਹੈ। ਤੇ ਕਦੋਂ ਕੁ ਸੂਈ ਹੈ ਇਹ?
ਇਹ ਕੱਲ੍ਹ ਵਾਲੀ ਰਾਤ ਸੂਈ ਹੈ ਜੀ।
ਜੇਰ ਕੰਪਲੀਟ ਹੈ?
ਕੰਪਲੀਟ ਹੋ ਗਈ।
ਠੀਕ ਹੈ। ਤੇ ਮਗਰ ਬੱਚਾ?
ਵੱਛਾ ਹੈ।
ਅੱਛਾ, ਉਹ ਵੀ ਦਿਖਾਉਣੇ ਆ। ਤੇ ਕੀ ਮੁੱਲ ਕਰਤਾ ਜੀ ਇਹਦਾ ਫਿਰ ਆਪਾਂ?
ਮੁੱਲ ਬਾਈ ਪਝੱਤਰ ਹਜ਼ਾਰ ਦੀ ਦੇਣੀ ਹੈਗੀ।
ਪਝੱਤਰ ਦੀ ਦੇਣੀ ਆ।
ਹਾਂਜੀ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਪਚਾਸੀ ਸੱਤ ਛਪੰਜਾ ਉਨੱਤੀ ਹਜ਼ਾਰ।
ਹਾਂਜੀ। ਪੰਜਾਸੀ ਸੱਤ ਛਪੰਜਾ ਉਨੱਤੀ ਹਜ਼ਾਰ।
ਸੱਤ ਉਨੱਤੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਆਹ ਮਿੱਤਰੋ ਬੱਚਾ ਮਗਰ, ਤੇ ਕੱਲ ਸ਼ਾਮ ਨੂੰ ਸੂਈ ਹੈ। ਕਿੰਨਾ ਕੁ ਬੋਲਾ ਹੋਊ ਕੱਢਿਆ ਹੋਊ ਹੱਥ ਨੇ?
ਬਾਈ ਜੀ ਪੰਦਰਾਂ ਲੀਟਰ ਬੋਲਾ ਕੱਢਿਆ ਹੈਗਾ।
ਓਕੇ, ਠੀਕ ਹੈ।
ਹਾਂਜੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਸੋ ਸ ਹਾਂ, ਦੁੱਧ ਕੱਢ ਜੂਗੀ।
ਵੀਹ ਤੋਂ ਪਲੱਸ ਕਰ ਦੂਗੀ ਗੱਲ।
ਸੋ ਸਾਰੇ ਵੀਰਾਂ ਦਾ ਧੰਨਵਾਦ।